ਜਦੋਂ ਦਾ ਕਿਸਾਨ ਅੰਦੋਲਨ ਸ਼ੁਰੂ ਹੋਇਆ, ਉਸ ਵਕਤ ਤੋਂ ਹੀ ਇੱਕੋ ਹੀ ਚਰਚਾ ਚੱਲਦੀ ਪਈ ਹੈ ਕਿ ਜਦੋਂ ਚੋਣ ਜ਼ਾਬਤਾ ਲੱਗ ਗਿਆ, ਉਸ ਵੇਲੇ ਕਿਸਾਨ ਕੀ ਕਰਨਗੇ, ਕਿ ਕਿਸਾਨ ਉਸੇ ਪੈਰੀ ਵਾਪਸ ਮੁੜ ਆਉਣਗੇ, ਕਿਉਂਕਿ ਇੱਕ ਵਾਰ ਚੋਣ ਜ਼ਾਬਤਾ ਲੱਗ ਗਿਆ, ਉਸ ਤੋਂ ਬਾਅਦ ਤਾਂ ਸਰਕਾਰ ਕੇਂਦਰ ਦੇ ਉੱਤੇ ਕੋਈ ਹੋਵੇਗੀ ਨਹੀਂ। ਉਸ ਤੋਂ ਬਾਅਦ ਤਾਂ ਚੋਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ ਕਿ ਕੇਂਦਰ ਦੀ ਸਰਕਾਰ ਜਿਹੜੀ ਹੈ ਉਹ ਕਿਹੜੀ ਨਵੀਂ ਬਣੀ ਹੈ ਔਰ ਕਿਹੜੇ ਨਵੇਂ ਪ੍ਰਧਾਨ ਮੰਤਰੀ ਨੇ, ਕਿਹੜਾ ਨਵਾਂ ਕੈਬਨਿਟ ਹੈਗਾ ਹੈ, ਔਰ ਉਸ ਤੋਂ ਬਾਅਦ ਹੀ ਅਗਲੀ ਕਾਰਗੁਜ਼ਾਰੀ ਜਿਹੜੀ ਹੈ ਉਹ ਸ਼ੁਰੂ ਹੋ ਸਕੇਗੀ। ਉਸੇ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਸੀ ਕਿ ਹੁਣ ਕਿਸਾਨਾਂ ਦਾ ਅਗਲਾ ਪ੍ਰੋਗਰਾਮ ਕੀ ਹੋਵੇਗਾ, ਕਿਉਂਕਿ ਆਉਂਦੇ ਹਫ਼ਤੇ ਦੇ ਵਿੱਚ ਚੋਣ ਜ਼ਾਬਤਾ ਲੱਗਣ ਦੀ ਤਿਆਰੀ ਜਿਹੜੀ ਹੈ ਉਹ ਹੋ ਸਕਦੀ ਹੈ, ਚੋਣ ਜ਼ਾਬਤਾ ਲੱਗ ਸਕਦਾ ਹੈ। ਜਲਦ ਹੀ ਚੋਣ ਜ਼ਾਬਤਾ ਦੇ ਲੱਗਣ ਦੇ ਨਾਲ ਕਿਸਾਨ ਅੰਦੋਲਨ ਦੇ ਉੱਤੇ ਕਿਹੜੀ ਵੱਡੀ ਵਿਪਤਾ ਆ ਸਕਦੀ ਹੈ, ਉਸ ਬਾਰੇ ਜਗਜੀਤ ਸਿੰਘ ਡੱਲੇਵਾਲ ਵਿਸਥਾਰਪੂਰਵਕ ਬੋਲਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਕਿਹਾ ਆ ਕਿ ਭਾਵੇਂ ਚੋਣ ਜ਼ਾਬਤਾ ਲੱਗੇ ਨਾ ਲੱਗੇ, ਉਹ ਆਪਣਾ ਅੰਦੋਲਨ ਹਰਗਿਜ਼ ਪਿੱਛੇ ਨਹੀਂ ਮੋੜਨਗੇ। ਕਿਸਾਨ ਜਿਹੜੇ ਨੇ ਉਹ ਡਟੇ ਰਹਿਣਗੇ, ਉਹ ਜਿੱਥੇ ਖੜੇ ਨੇ ਉਹ ਖੜੇ ਰਹਿਣਗੇ, ਜਿੱਥੇ ਬੈਠੇ ਨੇ ਉਹ ਬੈਠੇ ਰਹਿਣਗੇ। ਹਰਿਆਣੇ ਦੀਆਂ ਸਰਹੱਦਾਂ ਤੇ ਕਿਸਾਨਾਂ ਦਾ ਅੰਦੋਲਨ ਚੱਲਦਾ ਰਹੇਗਾ। ਚੋਣ ਜ਼ਾਬਤਾ ਲੱਗੇਗਾ, ਲੱਗਣ ਤੋਂ ਬਾਅਦ ਮੁੱਕੇਗਾ, ਇਲੈਕਸ਼ਨਸ ਹੋਣਗੇ ਔਰ ਨਵੀਂ ਸਰਕਾਰ ਬਣ ਜਾਵੇਗੀ, ਉਸ ਤੋਂ ਬਾਅਦ ਵੀ ਇਹ ਅੰਦੋਲਨ ਚੱਲਦਾ ਰਹੇਗਾ। ਉਹਨਾਂ ਨੇ ਕਿਹਾ ਆ ਕਿ ਇੱਕ ਵਾਰ ਤਾਂ ਭਾਵੇਂ ਨਵੀਂ ਸਰਕਾਰ 2 ਮਹੀਨੇ ਦੇ ਅੰਦਰ ਅੰਦਰ ਲੱਗ ਜਾਵੇ, ਬਣ ਜਾਵੇ, ਪਰ ਦੂਜੇ ਪਾਸੇ ਇਹ ਅੰਦੋਲਨ ਚੱਲਦਾ ਰਹੇਗਾ ਤਾਂ ਕਿ ਨਵੀਂ ਸਰਕਾਰ ਨੂੰ ਵੀ ਇਹ ਪਤਾ ਹੋਵੇ ਕਿ ਕਿਸਾਨਾਂ ਦੀਆਂ ਮੰਗਾਂ ਕੀ ਨੇ, ਨਵੀਂ ਸਰਕਾਰ ਵੀ ਇਹ ਜਾਣਦੀ ਹੋਵੇ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਕਿਸ ਤਰ੍ਹਾਂ ਪੂਰਾ ਕਰਨਾ ਔਰ ਕਿਸਾਨ ਅਸਲ ਦੇ ਵਿੱਚ ਮੰਗਦੇ ਕੀ ਪਏ ਨੇ, ਕਿਸਾਨ ਅਸਲ ਦੇ ਵਿੱਚ ਮੰਗਦੇ ਕੀ ਪਏ ਨੇ। ਇਸ ਮਾਮਲੇ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਹੋਰ ਜਾਣਕਾਰੀ ਸਾਂਝੀ ਕੀਤੀ। ਦਰਅਸਲ ਕੇਂਦਰ ਸਰਕਾਰ ਦੇ ਨੁਮਾਇੰਦੇ ਜਿਹੜੇ ਨੇ ਉਹ ਕਿਸਾਨਾਂ ਦੇ ਨਾਲ ਮੀਟਿੰਗਸ ਕਰ ਹਟੇ ਨੇ ਔਰ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ 5 ਫਸਲਾਂ ਤੇ 5 ਸਾਲਾਂ ਦਾ MSP ਦਿੱਤਾ ਜਾਵੇਗਾ। ਉਸ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਹਰਗਿਜ਼ ਮਨਜ਼ੂਰ ਨਹੀਂ। ਕਿਸਾਨ ਕਹਿੰਦੇ ਨੇ ਇਹ ਪ੍ਰੋਗਰਾਮ ਜਿਹੜਾ ਹੈਗਾ ਆ, ਇਹ ਐਲਾਨ, ਇਹ ਜੁਮਲਾ ਜਿਹੜਾ ਹੈ ਉਹਨਾਂ ਨੂੰ ਮਨਜ਼ੂਰ ਨਹੀਂ। ਇਸ ਦੇ ਨਾਲ ਕਿਸਾਨ ਜਿਹੜੇ ਨੇ ਉਹ ਲਾਈਫ ਟਾਈਮ ਲਈ ਸੇਫ ਨਹੀਂ ਹੋ ਸਕਦੇ। ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ 23 ਦੀਆਂ 23 ਫਸਲਾਂ ਤੇ ਹੀ MSP ਚਾਹੀਦਾ। ਪਰ ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ 23 ਦੀਆਂ 23 ਫਸਲਾਂ ਤੇ MSP ਹੋਣਾ ਚਾਹੀਦਾ ਜਾਂ ਨਹੀਂ। ਹਾਲਾਂਕਿ ਹਰ ਇੱਕ ਚੀਜ਼ ਦੇ ਆਪਣੇ ਪ੍ਰੋਜ਼ ਨੇ, ਆਪਣੇ ਕੌਨਸ ਨੇ, ਜਿਸ ਦੇ ਵਿੱਚ ਜੇ 23 ਦੀਆਂ 23 ਫਸਲਾਂ ਤੇ MSP ਹੋਣ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ ਗੱਲ, ਜਿਵੇਂ ਕਿਸਾਨ ਕਹਿੰਦੇ ਨੇ, ਉਸ ਦੇ ਆਧਾਰ ਦੇ ਉੱਤੇ ਪੰਜਾਬ ਦੇ ਕਿਸਾਨ ਖਾਸ ਕਰਕੇ ਮੁਖ਼ਤਲਿਫ ਕਿਸਮ ਦੀ ਖੇਤੀ ਕਰ ਸਕਦੇ ਨੇ, ਡਾਈਵਰਸਿਫਾਈਡ ਖੇਤੀ ਕੀਤੀ ਜਾ ਸਕਦੀ ਆ ਔਰ ਜਿਹੜੀਆਂ ਦਾਲਾਂ, ਜਿਹੜੀਆਂ ਫਸਲਾਂ ਵਿਦੇਸ਼ਾਂ ਤੋਂ ਮੰਗਵਾਈਆਂ ਜਾਂਦੀਆਂ ਭਾਰਤ ਦੇ ਅੰਦਰ, ਉਹਨਾਂ ਦੀ ਥਾਂ, ਉਹਨੇ ਪੈਸੇ ਬਾਹਰ ਦੇਣ ਦੀ ਥਾਂ ਪੰਜਾਬ ਦੇ, ਭਾਰਤ ਦੇ ਆਪਣੇ ਕਿਸਾਨ ਨੂੰ ਪੈਸੇ ਦੇ ਕੇ ਉਹ ਫਸਲਾਂ ਭਾਰਤ ਦੇ ਅੰਦਰ ਉਗਾਈਆਂ ਜਾ ਸਕਦੀਆਂ ਨੇ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਨੁਮਾਇੰਦੇ ਜਿਹੜੇ ਨੇ ਉਹ ਦਾਅਵਾ ਕਰਦੇ ਨੇ ਕਿ ਜਿਹੜੀਆਂ 5 ਮੁੱਖ ਫਸਲਾਂ ਨੇ ਉਹਨਾਂ ਦੇ ਉੱਤੇ MSP ਦੇ ਸਕਦੇ ਹਾਂ, ਕਿਉਂਕਿ ਉਹ ਫਸਲਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਉਗਾਈਆਂ ਜਾ ਸਕਦੀਆਂ ਨੇ, ਉਹਨਾਂ ਨੂੰ ਵੱਖਰੇ ਤੌਰ ਦੇ ਉੱਤੇ ਉਗਾਇਆ ਜਾ ਸਕਦਾ ਆ ਔਰ ਉਹਨਾਂ ਦੇ ਉੱਤੇ ਕਿਸਾਨਾਂ ਨੂੰ MSP ਜਿਹੜਾ ਉਹ ਦਿੱਤਾ ਜਾ ਸਕਦਾ ਹੈ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕੀ ਬਣਦੇ ਨੇ ਉਹ ਸਮਾਂ ਦੱਸੇਗਾ, ਪਰ ਫਿਲਹਾਲ ਇਹਨਾਂ ਦੋਵਾਂ ਚੀਜ਼ਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਕਿਸਾਨ ਨਾਖੁਸ਼ ਨੇ ਔਰ ਅਜੇ ਤੱਕ ਉਹੀ ਮੰਗ ਹੈ ਕਿ ਫਿਲਹਾਲ ਭਾਵੇਂ 5 ਫਸਲਾਂ ਤੇ ਹੋਵੇ, ਭਾਵੇਂ 5 ਸਾਲਾਂ ਲਈ ਹੋਵੇ, ਉਹਨਾਂ ਨੂੰ ਇਹ ਸ਼ਰਤ ਨਾ ਮਨਜ਼ੂਰ ਹੈ। ਉਹਨਾਂ ਨੇ ਕਿਹਾ ਕਿ 23 ਦੀਆਂ 23 ਫਸਲਾਂ ਤੇ ਐਮਐਸਪੀ ਚਾਹੀਦਾ ਆ ਔਰ ਚਾਹੀਦਾ ਆ, ਜਿਸ ਵਾਸਤੇ ਭਾਵੇਂ ਚੋਣ ਜ਼ਾਬਤੇ ਤੋਂ ਬਾਅਦ ਨਵੀਂ ਸਰਕਾਰ ਕੋਈ ਹੋਰ ਵੀ ਬਣੇ ਤਾਂ ਵੀ ਉਹਨਾਂ ਦੀ ਮੰਗ ਇਹੀ ਰਹੇਗੀ। ਔਰ ਇਸ ਦੇ ਨਾਲ ਹੀ ਇਸ ਦੇ ਚੱਲਦੇ ਕਿਸਾਨਾਂ ਨੂੰ ਇੱਕ ਸਵਾਲ ਪੁੱਛ ਲਿਆ ਗਿਆ ਸਿਆਸਤ ਦੇ ਬਾਰੇ, ਜਦੋਂ ਅਚਾਨਕ ਬਵਾਲ ਮਚ ਗਿਆ। ਕਿਸਾਨਾਂ ਨੂੰ ਇਹੋ ਜਿਹਾ ਕੀ ਕਹਿ ਦਿੱਤਾ ਗਿਆ ਔਰ ਕਿਸਾਨਾਂ ਨੇ ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਨੇ ਕੀ ਜਵਾਬ ਦਿੱਤਾ, ਆਓ ਸੁਣਦੇ ਹਾਂ।
ਡਿਵਰਸੀਫਿਕੇਸ਼ਨ ਦੀ ਸ਼ਰਤ ਲਾਉਣਾ ਤੇ 5 ਸਾਲ ਦੀ ਸ਼ਰਤ ਲਾਉਣਾ, ਇਹ ਇੱਕ ਤਰ੍ਹਾਂ ਦਾ ਲੋਕਾਂ ਨਾਲ ਧੋਖਾ ਹੈ। ਇਹਨੂੰ ਅਸੀਂ ਬਿਲਕੁਲ ਮੁੱਢੋਂ ਪਹਿਲੇ ਦਿਨ ਹੀ ਇਹ ਉਹੀ ਪ੍ਰਪੋਜ਼ਲ ਹੈ ਜਿਹੜੀ ਪ੍ਰਪੋਜ਼ਲ ਸਾਨੂੰ ਚੌਥੀ ਮੀਟਿੰਗ ਦੇ ਵਿੱਚ ਸਰਕਾਰ ਨੇ ਦਿੱਤੀ ਹੈ, ਉਹਨੂੰ ਅਸੀਂ ਕੰਡੈਮ ਕਰ ਚੁੱਕੇ ਹਾਂ। ਕੱਲ ਫੇਰ ਦੁਬਾਰਾ ਅਸੀਂ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ ਤਾਂ ਕਿ ਦੇਸ਼ ਦੇ ਕਿਸਾਨ ਨੂੰ, ਹਰ ਕਿਸਾਨ ਨੂੰ ਉਹਦਾ ਲਾਭ ਮਿਲ ਸਕੇ, ਕਿਉਂਕਿ ਅੱਜ ਸਾਡੇ ਦੇਸ਼ ਦਾ 7 ਲੱਖ ਕਿਸਾਨ ਖੁਦਕੁਸ਼ੀਆਂ ਕਰਕੇ ਮਰ ਚੁੱਕਿਆ ਹੈ। ਉਹਨਾਂ ਦੀ ਸਾਰ ਲੈਣੀ ਸਰਕਾਰ ਦੀ ਰਿਸਪੌਂਸਿਬਿਲਟੀ ਤੇ ਜ਼ਿੰਮੇਵਾਰੀ ਬਣਦੀ ਹੈ।
ਇੱਕ ਇਹ ਜਿਹੜਾ ਹੈਗਾ ਨੈਕਸਟ ਵੀਕ ਜਿਹੜਾ ਵੱਡੀ ਉਮੀਦ ਹੈ ਕਿ ਚੋਣ ਜਾਬਤਾ ਲੱਗ ਜਾਏਗਾ, ਉਹ ਅਗਲਾ ਜਿਹੜਾ ਮੋੜ ਹੈਗਾ ਉਹ ਕੀ ਹੋਏਗਾ? ਕਿਉਂਕਿ ਇਲੈਕਸ਼ਨ 'ਚ ਕਿ ਜਿਹੜਾ ਅਸੀਂ ਪਹਿਲਾਂ ਕਰਦੇ ਰਹੇ ਹਾਂ ਕਿ ਡਾਇਰੈਕਟਲੀ ਗਵਰਨਮੈਂਟ ਦਾ, ਉਹਨਾਂ ਦੀ ਪੋਲੀਟੀਕਲ ਪਾਰਟੀ ਦਾ ਵਿਰੋਧ ਕਰਨਗੇ ਕਿਸਾਨ ਪਿੰਡਾਂ 'ਚ ਆਉਣ ਤੇ ਜਾਂ ਕੁਝ ਇਸ ਤਰ੍ਹਾਂ ਦਾ, ਕੀ ਜਿਹੜਾ ਹੈਗਾ ਅਗਲਾ ਬਣਾ ਰਹੇ?
ਦੇਖੋ, ਇਹਦੇ ਵਿੱਚ ਸਮਾਂ ਦੱਸੇਗਾ ਕਿ ਕੀ ਖੇਡ ਬਣਦੀ ਹੈ, ਪਰ ਇਹ ਜ਼ਰੂਰ ਹੈ ਕਿ ਚੋਣ ਜਾਬਤਿਆਂ 'ਚ ਅੰਦੋਲਨ ਲੜਨ ਵਾਲੇ ਲੋਕ ਇਹ ਸੋਚ ਕੇ ਜੇ ਉੱਠ ਕੇ ਆਉਣ ਲੱਗਣ ਵੀ ਹੁਣ ਤਾਂ ਚੋਣ ਜਾਬਤਾ ਲੱਗ ਗਿਆ ਜੀ, ਚੱਲੀਏ ਘਰ ਨੂੰ। ਚੋਣ ਜਾਬਤਾ ਕਿਤੇ 50 ਸਾਲ ਰਹਿਣਾ ਹੈ? 2 ਮਹੀਨਿਆਂ ਦੇ ਵਿੱਚ ਸਰਕਾਰ ਚੁਣ ਕੇ ਫਿਰ ਮੈਦਾਨ 'ਚ ਆ ਜਾਣੀ ਹੈ। ਜਿਹੜੀ ਸਰਕਾਰ ਆਏਗੀ ਔਰ ਅਗਰ ਸਾਡਾ ਚੱਲਦਾ ਅੰਦੋਲਨ, ਜਿਹੜੀ ਹੈਂਕੜਬਾਜੀ ਅੱਜ ਸਰਕਾਰ ਕਰ ਰਹੀ ਹੈ, ਉਹਨੂੰ ਸਬਕ ਸਿਖਾਉਣ ਦਾ ਵੀ ਕੰਮ ਕਰੇਗੀ ਔਰ ਨਾਲ ਦੀ ਨਾਲ ਜਿਹੜੀ ਸਰਕਾਰ ਚੁਣ ਕੇ ਆਏਗੀ, ਭਾਵੇਂ ਇਹ ਆਵੇ ਤੇ ਭਾਵੇਂ ਹੋਰ ਆਵੇ ਕੋਈ, ਉਹ ਸਾਡੇ ਕਿਸਾਨਾਂ ਦੇ ਇਹਨਾਂ ਮੁੱਦਿਆਂ ਤੇ, ਇਹਨਾਂ ਏਜੰਡਿਆਂ ਦੇ ਉੱਤੇ ਸੋਚਣ ਲਈ ਅਸੀਂ ਮਜਬੂਰ ਕਰਾਂਗੇ। ਇਸ ਲਈ ਅੰਦੋਲਨ ਜਾਰੀ ਰਹੇਗਾ। ਰੂਪ ਕੀ ਬਣਨਾ ਇਹ ਹਾਲਾਤ ਦੱਸਣਗੇ
ਕੋਈ ਜਥੇਬੰਦੀਆਂ ਤਾਂ ਇਲੈਕਸ਼ਨ ਲੜਨਗੀਆਂ ਲੋਕਸਭਾ ਦਾ, ਕਿਸੇ ਤਰ੍ਹਾਂ ਦੀ ਕੋਈ ਤੁਹਾਡੀ ਗੱਲ ਹੋਈ?
ਔਰ ਜਿਸੇ ਪੋਲੀਟੀਕਲੀ ਗਰੁੱਪ ਤਾਂ ਅਲੱਗ ਅੱਜ ਵੀ ਅਲੱਗ ਚੱਲ ਰਿਹਾ ਨਾ।
ਮੇਰੀ ਬੇਨਤੀ ਹੈ ਕਿ ਦੇਖੋ, ਸਾਡਾ ਤਾਂ ਬੜਾ ਕਲੀਅਰ ਤੇ ਸਪਸ਼ਟ ਹੈ। ਅਸੀਂ ਤੇ ਸਾਡਾ ਰੌਲਾ ਹੀ ਇਹਨਾਂ ਗੱਲਾਂ ਦਾ ਹੈ ਕਿ ਭਾਈ ਅਸੀਂ ਚੋਣਾਂ ਲੜਨ ਵਾਲਿਆਂ ਚੋਂ ਨਹੀਂ ਹਾਂ। ਅਸੀਂ ਮੰਨਦੇ ਹਾਂ ਕਿ ਇੱਕ ਪ੍ਰੈਸ਼ਰ ਗਰੁੱਪ ਹੀ ਦੇਸ਼ ਦੇ ਕਿਸਾਨੀ ਦਾ ਭਲਾ ਕਰ ਸਕਦਾ ਹੈ। ਇਹਨੂੰ ਮੈਦਾਨ 'ਚ ਰਹਿਣਾ ਪੈਣਾ, ਇਹਨੂੰ ਸੜਕਾਂ ਦੇ ਉੱਤੇ ਰਹਿਣਾ ਪੈਣਾ, ਨਹੀਂ ਤਾਂ ਕਿਸਾਨੀ ਦਾ ਭਲਾ ਹੋਣ ਵਾਲਾ ਨਹੀਂ ਹੈ।
ਸ਼ਹੀਦ ਸ਼ੁਭਕਰਨ ਦੇ ਮਾਮਲੇ ਤੇ FIR ਵੀ ਦਰਜ ਹੋਈ, ਸ਼ਹੀਦ ਆ ਸਾਡਾ ਉਹ। ਜਿਸ ਤਰ੍ਹਾਂ ਦਾ ਮਾਹੌਲ ਬਾਅਦ ਚ ਬਣਿਆ ਪਿੰਡ 'ਚ ਉਹ ਫੰਡ ਨੂੰ ਲੈ ਕੇ ਜਾਂ ਕੁਝ ਤੁਸੀਂ ਕੀਤਾ ਆਪ ਵੈਰੀਫਾਈ ਜਾਂ ਕੀ ਹੈਗੀ ਉਹ ਸਰ?
ਦੇਖੋ, ਉਸ ਮਾਮਲੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿਆਂ ਕਿ ਉਹ ਜਿਹੜਾ ਸਾਡਾ ਸ਼ਹੀਦ ਹੈ, ਅਸੀਂ ਜੇ ਉਹਨੂੰ ਸ਼ਹੀਦ ਮੰਨਿਆ ਪਹਿਲਾਂ ਅਸੀਂ ਮੰਨਿਆ ਨਾ, ਫਿਰ ਸਰਕਾਰ ਤੇ ਦਬਾਅ ਪਾਇਆ ਕਿ ਤੁਸੀਂ ਇਹਨੂੰ ਸ਼ਹੀਦ ਦਾ ਐਲਾਨ ਦਿਓ, ਸ਼ਹੀਦ ਐਲਾਨਿਆ ਗਿਆ। ਫਿਰ ਸਾਰਾ ਕੁਝ ਉਸ ਤੋਂ ਅੱਗੇ ਵਧਿਆ। ਹੁਣ ਜਿਹੜੀ FIR ਵੀ ਦਰਜ ਹੋ ਗਈ। ਹੁਣ ਜਿਹਨੂੰ ਅਸੀਂ ਸ਼ਹੀਦ ਐਲਾਨ ਕਰਵਾਇਆ, ਸਾਡੇ ਨਾਲ ਬਠਿੰਡਾ ਪੁਲਿਸ ਨੇ ਉਸੇ ਦਿਨ ਕਾਕਾ ਸਿੰਘ ਕੋਟਲਾ ਆਪਣੇ ਜਨਰਲ ਸੈਕਟਰੀ ਨਾਲ ਇਹ ਗੱਲ ਹੋਈ ਸੀ ਕਿ ਇਹਦੇ ਭੋਗ ਦੇ ਉੱਤੇ ਜੋ ਖਰਚ ਕਰੇਗੀ ਉਹ ਸਰਕਾਰ ਕਰੇਗੀ, ਔਰ ਉਹ ਸਰਕਾਰ ਨੇ ਕਰਨਾ ਹੈ। ਭਾਵੇਂ ਅੱਜ ਅਸੀਂ ਆਪਦੇ ਕੋਲੋਂ ਇੱਕ ਵਾਰੀ ਉਹ ਜਿਹੜੀਆਂ ਦਰੀਆਂ ਟੈਂਟਾਂ ਦਾ ਖਰਚਾ ਦਿੱਤਾ ਹੈ, ਲੇਕਿਨ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਹੁਣ ਅਸੀਂ ਉਹ ਜਥੇਬੰਦੀ ਹਾਂ ਕਿ ਗੁਰੂ ਘਰ ਨੂੰ ਅਸੀਂ ਤਾਂ 2 ਰੁਪਈਆਂ ਦੀ ਮਦਦ ਕਰਨ ਵਾਲੇ ਹਾਂ, ਅਸੀਂ ਗੁਰੂ ਘਰ ਤੋਂ ਲੈਣ ਵਾਲੇ ਨਹੀਂ। ਗੁਰੂ ਘਰ ਸਾਡੇ ਅੰਦੋਲਨਾਂ ਦੇ ਵਿੱਚ ਸਾਡੀ ਲੰਗਰ ਲਾ ਕੇ, ਹੋਰ ਬੜੇ ਤਰੀਕਿਆਂ ਨਾਲ ਸਾਡੇ ਮਗਰ ਦੁੱਧ ਪਹੁੰਚਾ ਕੇ, ਸਾਡੇ ਮਗਰ ਚਾਹਾਂ ਪਹੁੰਚਾ ਕੇ ਸਾਡੀ ਸਪੋਰਟ ਕਰਦਾ ਹੈ। ਉਹ ਅੱਜ ਵੀ ਕਰ ਰਿਹਾ ਹੈ, ਉੱਥੇ ਵੀ ਹੋਈ ਹੈ। ਸੋ ਇਸ ਕਰਕੇ ਉਹ ਜਿਹੜਾ ਫੰਡ ਉੱਥੇ ਲੋਕਾਂ ਨੂੰ ਮਾਇਆ, ਉਹ ਲੋਕਾਂ ਦੀ ਨਹੀਂ ਹੈ, ਨਾ ਸਾਡੀ ਹੈ ਨਾ ਲੋਕਾਂ ਦੀ ਹੈ। ਉਹ ਤਾਂ ਯਾਰ ਗੁਰੂ ਨੂੰ ਲੋਕਾਂ ਨੇ ਸਤਿਕਾਰ ਵਜੋਂ ਮੱਥਾ ਟੇਕਿਆ ਹੈ, ਉਹ ਗੁਰੂ ਦੀ ਹੈ। ਔਰ ਉਹ ਜਿਹੜਾ ਚਰਚਾ ਚੱਲੀ, ਉਹਦੇ ਤੇ ਅਸੀਂ 3 ਮੈਂਬਰੀ ਕਮੇਟੀ ਬਣਾਤੀ ਹੈ, ਔਰ ਉਹ ਕਮੇਟੀ ਉਹਦੀ ਰਿਪੋਰਟ ਲਿਆ ਕੇ ਸਾਨੂੰ ਦੇਗੀ। ਅਗਰ ਸਾਡੇ ਕਿਸੇ ਬੰਦੇ ਦਾ ਰੰਚਕ ਮਾਤਰ ਵੀ ਰੋਲ ਅਦਾ ਆ ਗਿਆ ਇਹਦੇ 'ਚ ਕਿ ਉਹਨਾਂ ਪੈਸਿਆਂ 'ਚੋਂ ਪੈਸੇ ਮੰਗੇ ਗਏ ਨੇ ਜਿਹੜਾ ਉੱਥੇ ਭੋਗ ਤੇ ਮੱਥਾ ਟਿਕਾਈ ਹੋਈ ਹੈ, ਤਾਂ ਮੈਂ ਬੜਾ ਕਲੀਅਰ ਹੈ।
Subscribe to One India channel and never miss an update.